ਆਹ ਦੇਖੋ ਜੀ, ਘੋੜਾ ਕਿਤਨਾ ਲਟਕਿਆ ਅੱਗੇ ਵਿੱਚ। ਬਸ ਪਰਮਾਤਮਾ ਨੇ ਹੱਥ ਦੇ ਕੇ ਬਚਾਏ ਬੰਦੇ। ਇਹ ਹੈ ਜੀ ਦਰਿਆ ਜਿਸ ਮਾ ਰੇਤਾ ਨਿਕਲ ਰਿਹਾ। ਦੇਖੋ ਘੋੜਾ ਕਿਤਨਾ ਲਟਕ ਰਿਹਾ ਥੱਲੇ। ਇਹ ਅਭੀ 2 ਘੰਟੇ ਕੀ ਤਾਜ਼ਾ ਖਬਰ ਹੈ। ਇਹ ਦੇਖੋ, ਜਾਂਦੇ ਜਾਂਦੇ ਅੱਗੇ ਕੋਈ ਚੀਜ਼ ਆ ਗਈ, ਘੋੜੇ ਨੇ ਇੱਕਦਮ ਬ੍ਰੇਕ ਮਾਰੀ, ਬ੍ਰੇਕ ਮਾਰਦੇ ਹੀ ਘੋੜਾ ਇੱਧਰ ਫਸ ਗਿਆ। ਇਹ ਦੇਖੋ ਕਿੰਨਾ ਕੰਮ ਹੋਇਆ। ਦੇਖੋ ਜੀ, ਇਹ ਖੜੀਆਂ ਰੋਡ ਵਾਲੀ ਗੱਡੀਆਂ, ਉਹ ਖੜੀ ਹੈ ਗੱਡੀ। ਇਹ ਘੋੜਾ ਜਾ ਰਿਹਾ ਕਲਕੱਤੇ ਨੂੰ। ਇਹਦਾ ਜਾਣਾ ਦਾ MP number ਘੋੜੇ ਹੈ, ਜਿਹੜੇ ਉਹ ਸੀਮਿੰਟ ਵਾਲੇ ਹੋ। ਸੋ ਪਰਮਾਤਮਾ ਅੱਗੇ ਅਰਦਾਸ ਕਰੋ ਵੀ ਭਾਈ ਬੰਦਾ ਸਹੀ ਸਲਾਮਤ ਰਹੇ। ਬਹੁਤ ਬਹੁਤ ਧੰਨਵਾਦ। ਅੱਗੇ ਨੂੰ ਬੰਦੇ ਸਭ ਦੇਖ ਕੇ ਚੱਲੇਂ।